66 ਕੇਵੀ ਦੀ ਤਾਰਾਂ ਜਿਹੜੀਆਂ ਨੇ, ਉਹ ਟੁੱਟ ਕੇ ਲੋਕਾਂ ਦੇ ਘਰਾਂ ਤੇ, ਘਰ ਤੇ ਡਿੱਗੀ ਹੈ ਇੱਕ ਤਾਰ ਜੀ। ਉਹਦੇ ਨਾਲ ਬਹੁਤ ਸਾਰੇ ਇਕਵਿਪਮੈਂਟ ਜਿਹੜੇ ਲੋਕਾਂ ਦੇ ਸੜ ਗਏ ਆ। ਪਹਿਲੇ ਬੜੀ ਵਾਰੀ ਕਿਹਾ ਡੈਮ ਪ੍ਰਸ਼ਾਸਨ ਨੂੰ ਕਿ ਇਹਨਾਂ ਤਾਰਾਂ ਨੂੰ ਰਿਮੂਵ ਕਰ ਲਿਆ ਜਾਏ, ਇਹ ਪੁਰਾਣੀਆਂ ਹੋ ਗਈਆਂ, ਸੈਗ ਡਾਊਨ ਹੋ ਗਈਆਂ ਬਹੁਤ ਜ਼ਿਆਦਾ, ਪਰ ਕਿਸੇ ਨੇ ਸਾਡੀ ਸੁਣੀ ਨਹੀਂ। 66 ਕੇਵੀ ਦੀ ਤਾਰਾਂ ਜਿਹੜੀਆਂ ਨੇ, ਉਹ ਟੁੱਟ ਕੇ ਲੋਕਾਂ ਦੇ ਘਰਾਂ ਤੇ, ਘਰ ਤੇ ਡਿੱਗੀ ਹੈ ਇੱਕ ਤਾਰ ਜੀ। ਉਹਦੇ ਨਾਲ ਬਹੁਤ ਸਾਰੇ ਇਕਵਿਪਮੈਂਟ ਜਿਹੜੇ ਲੋਕਾਂ ਦੇ ਸੜ ਗਏ ਆ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਰਕੇ ਇਲੈਕਟ੍ਰੋਨਿਕਸ ਵਾਲਿਆਂ ਦਾ ਸਾਰਾ ਘਰ ਜਿਹੜਾ, ਉਹਦੀ ਵਾਇਰਿੰਗ, ਉਹਨਾਂ ਦੇ ਜੋ ਵੀ ਅੰਦਰ ਇਕਵਿਪਮੈਂਟ ਸੀਗੇ ਸੜ ਗਏ ਆ। ਇਲੈਕਟ੍ਰੋਨਿਕ ਦਾ ਜਿੰਨੇ ਵੀ ਇਕਵਿਪਮੈਂਟ ਸੀਗੇ, ਉਹ ਸਾਰੇ ਸੜ ਗਏ ਆ। ਔਰ ਅਸੀਂ ਪਹਿਲੇ ਬੜੀ ਵਾਰੀ ਕਿਹਾ ਡੈਮ ਪ੍ਰਸ਼ਾਸਨ ਨੂੰ ਕਿ ਇਹਨਾਂ ਤਾਰਾਂ ਨੂੰ ਰਿਮੂਵ ਕਰ ਲਿਆ ਜਾਏ, ਇਹ ਪੁਰਾਣੀਆਂ ਹੋ ਗਈਆਂ, ਸੈਗ ਡਾਊਨ ਹੋ ਗਈਆਂ ਬਹੁਤ ਜ਼ਿਆਦਾ, ਪਰ ਕਿਸੇ ਨੇ ਸਾਡੀ ਸੁਣੀ ਨਹੀਂ। ਅੱਜ ਮਤਲਬ ਜਿਹੜੀ ਵਧੀਆ ਗੱਲ ਇਹ ਰਹੀ ਹੈ ਕਿ ਇਹਦੇ ਨਾਲ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪਿੱਛੇ ਵੀ ਇਹਦੇ ਥੱਲੇ ਬਹੁਤ ਸਾਰੇ ਘਰ ਨੇ, ਪਿੰਡ ਜੁਗਿਆਲ ਦੇ ਵਿੱਚ 63 ਵੀ ਘਰ ਨੇ, ਔਰ ਇਹਨਾਂ ਤਾਰਾਂ ਦੇ ਨਾਲ ਪਹਿਲੇ ਵੀ ਪੰਜ ਛੇ ਲੋਕ ਜਿਹੜੇ ਆ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਸਾਡੇ ਪਿੰਡ ਦੇ ਬਲਵੰਤ ਸਿੰਘ ਜੱਗੀ ਜੀ ਔਰ ਹੋਰ ਦੋ ਤਿੰਨ ਬੰਦੇ ਜਿਹੜੇ ਆ, ਇੱਥੇ ਸਾਡਾ ਇੱਕ ਇਹ ਲੜਕਾ ਜਿਹੜਾ ਇੱਥੋਂ ਦਾ ਸ਼ੀਤਲ ਦਾ ਬੇਟਾ, ਇਹਨਾਂ ਤਾਰਾਂ ਨਾਲ ਉਹਦੀ ਡੈਥ ਹੋਈ ਹੈ।